ਇਹ ਪਹਾੜੇ ਦੇ ਉੱਤੇ ਇਕੱਠੀਆਂ ਕੀਤੀਆਂ ਹੁੰਦੀਆਂ ਨੇ ਇਹੋ ਜਿਹੀਆਂ ਔਰਤਾਂ।
कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके बाद बड़ी हीरोइन पकड़ी गई है, बड़ा कुछ पकड़ा गया है, क्या पकड़ा गया, मर्डर कर दिया, कुछ कर दिया।
ਅੱਜ ਮੈਂ ਇਹ ਤੋਂ ਪੁੱਛਦਾ Pastor BajinderSingh ਤੋਂ ਵੀ ਅੱਜ ਤੂੰ ਜੱਜ ਦੇ ਸਾਹਮਣੇ ਲੇਲੜੀਆਂ ਕਿਉਂ ਕੱਢਦਾ ਸੀ? ਤੂੰ ਤਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚੋਂ ਆਜ਼ਾਦ ਕਰਾਉਂਦਾ ਹੁੰਦਾ ਸੀ। ਤੂੰ ਤਾਂ ਕਹਿੰਦਾ ਸੀ ਚਾਹੇ ਚਾਰ ਕਤਲਾਂ ਦੇ ਮਾਮਲੇ ਦਰਜ ਹੋਣ, ਚਾਹੇ ਸਜ਼ਾ ਸੁਣਾਈ ਹੋਵੇ ਜੱਜ ਨੇ, ਹੈ ਵੀ ਤੂੰ ਬਰੀ ਕਰਾ ਦੇਂਗਾ। ਅੱਜ ਆਪਦੇ ਵਾਰੀ ਤੈਨੂੰ ਕਿਉਂ ਹੋ ਗਿਆ? ਅੱਜ ਇੱਕ ਹੋਰ ਪਖੰਡੀ ਦਾ ਪਰਦਾ ਫਾਸ਼ ਹੋਇਆ। ਅੱਜ ਇੱਕ ਹੋਰ ਪਖੰਡੀ ਨੂੰ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਅੱਜ ਅਦਾਲਤ ਦੇ ਵੱਲੋਂ Pastor BajinderSingh ਨੂੰ ਰੇਪ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਇਹ ਉਹੀ Pastor BajinderSingh ਆ ਜਿਹੜਾ ਆਪਦੇ ਆਪ ਨੂੰ ਰੱਬ ਸਮਝਦਾ ਹੁੰਦਾ ਸੀ, ਜਿਹੜਾ ਸਟੇਜਾਂ ਦੇ ਉੱਪਰ ਚੜ੍ਹ ਕੇ ਪਖੰਡਵਾਦ ਨੂੰ ਪ੍ਰਮੋਟ ਕਰਦਾ ਹੁੰਦਾ ਸੀ, ਜਿਹੜਾ ਹੱਥ ਦੇ ਵਿੱਚ ਮੈਕ ਫੜ ਕੇ ਲੋਕਾਂ ਨੂੰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਜੇਕਰ ਕੋਈ ਤੁਹਾਡਾ ਰਿਸ਼ਤੇਦਾਰ ਜੇਲ੍ਹ ਦੇ ਵਿੱਚ ਆ, ਇਹ ਉਸ ਨੂੰ ਬਰੀ ਕਰਵਾ ਦੂਗਾ, ਚਾਹੇ ਉਹਦੇ ਉੱਪਰ ਕਤਲ ਦਾ ਕੇਸ ਹੋਵੇ, ਚਾਹੇ ਉਹਦੇ ਉੱਪਰ ਭੁੱਕੀ ਜਾਂ ਸਮੈਕ ਦਾ ਕੇਸ ਹੋਵੇ। ਤੇ ਅੱਜ ਜਦੋਂ ਜੱਜ ਨੇ ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤਾਂ ਇਹ ਜੱਜ ਦੇ ਸਾਹਮਣੇ ਅਦਾਲਤ ਦੇ ਵਿੱਚ ਗਿੜਗੜਾਉਣ ਲੱਗਿਆ, ਮਿੰਨਤਾਂ ਕਰਨ ਲੱਗਿਆ, ਕਹਿੰਦਾ ਪਿੱਛੇ ਮੇਰਾ ਪਰਿਵਾਰ ਆ, ਲੱਤ 'ਚ ਰਾੜ ਪਈ ਹੋਈ ਆ, ਵੀ ਮੇਰੇ ਤੇ ਰਹਿਮ ਕਰੋ। ਹੁਣ ਇਹਦੇ ਤੋਂ ਕੋਈ ਪੁੱਛਣ ਵਾਲਾ ਹੋਵੇ ਵੀ ਤੂੰ ਤਾਂ ਆਪਦੇ ਆਪ ਨੂੰ ਰੱਬ ਸਮਝਦਾ ਹੁੰਦਾ ਸੀ, ਤੂੰ ਤਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਰੀ ਕਰਾਉਂਦਾ ਹੁੰਦਾ ਸੀ, ਤੇ ਆਪਦੇ ਵਾਰੀ ਤੈਨੂੰ ਕੀ ਹੋ ਗਿਆ ਬਈ? ਤੂੰ ਤਾਂ ਜਾਦੂ ਮੰਤਰ ਮਾਰਦਾ ਹੁੰਦਾ ਸੀ ਸਟੇਜਾਂ ਦੇ ਉੱਪਰ ਚੜ੍ਹ ਕੇ, ਤੇ ਅੱਜ ਤੂੰ ਰੋਣ ਕਿਉਂ ਲੱਗ ਗਿਆ ਆਪਦੇ ਵਾਰੀ? ਅੱਜ ਤੂੰ ਗਿੜਗੜਾਉਣ ਕਿਉਂ ਲੱਗ ਗਿਆ? ਅੱਜ ਮਾਰ ਕੋਈ ਮੰਤਰ, ਕਰ ਕੋਈ ਜਾਦੂ ਜੱਜ ਦੇ ਉੱਪਰ, ਆ ਜਾ ਜੇਲ੍ਹ ਦੇ ਵਿੱਚੋਂ ਬਾਹਰ। ਅੱਜ ਤੇਰੀਆਂ ਚੀਕਾਂ ਕਿਉਂ ਨਿਕਲ ਗਈਆਂ? ਇਹਦੀ Pastor BajinderSingh ਦੀ ਇੱਕ ਮੈਂ ਤੁਹਾਨੂੰ ਆਹ ਵੀਡੀਓ ਦਿਖਾਉਣੀ ਚਾਹਣਾ, ਕਿਵੇਂ ਇਹਨੇ ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ, ਕਿਵੇਂ ਸਾਡੇ ਲੋਕਾਂ ਦੇ ਭੋਲੇਪਣ ਦਾ ਫਾਇਦਾ ਚੱਕਿਆ ਇਸ ਬੰਦੇ ਨੇ, Pastor BajinderSingh ਨੇ, ਜਿਹਦੇ ਉੱਪਰ ਰੇਪ ਦਾ ਕੇਸ ਆ ਤੇ ਉਮਰ ਕੈਦ ਦੀ ਸਜ਼ਾ ਹੋਈ ਆ। ਆਹ ਤੁਸੀਂ ਵੀਡੀਓ ਦੇਖੋ, ਮੈਂ ਤੁਹਾਨੂੰ ਆਹ ਵੀਡੀਓ ਦਿਖਾਉਣੀ ਚਾਹਣਾ, ਧਿਆਨ ਦੇ ਨਾਲ ਸੁਣਿਓ ਸਾਰੀ ਵੀਡੀਓ।
जो जेल में है वो आजाद हो रहा है। कौन है जेल में?
मेरे हस्बैंड।
आजाद हो गया वो। गुड न्यूज मिल रही है आपको। होली स्पिरिट। कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके बाद बड़ी हीरोइन पकड़ी गई है, बड़ा कुछ पकड़ा गया है, क्या पकड़ा गया, मर्डर कर दिया, कुछ कर दिया, क्या मर्डर, बंदा मार दिया, खत्म।
Murder, yes. Yes. Yes.
उसको बोल चार भी मार तभी तो वो आजाद हो गया, जा।
ਕਹਿੰਦਾ ਵੀ ਔਰਤ ਨੂੰ ਕਹਿ ਰਿਹਾ, ਤੁਸੀਂ ਸਾਰੀ ਵੀਡੀਓ ਦੇਖੀ ਆ, ਵੀ ਤੇਰਾ ਪਤੀ ਅੱਜ ਤੋਂ ਆਜ਼ਾਦ ਆ, ਚਾਹੇ ਉਹਦੇ ਤੇ ਭੁੱਕੀ ਦਾ ਪਰਚਾ, ਚਾਹੇ ਸਮੈਕ ਦਾ ਪਰਚਾ, ਚਾਹੇ ਉਹਨੇ ਚਾਰ ਕਤਲ ਕੀਤੇ ਆ, ਕਹਿੰਦਾ ਵੀ ਅੱਜ ਤੋਂ ਤੇਰਾ ਪਤੀ ਆਜ਼ਾਦ ਆ। ਤੇ ਜਿਹੜੀ ਆਹ ਔਰਤ ਆ, ਇਹ ਵੀ ਚੀਕਾਂ ਮਾਰ-ਮਾਰ ਕੇ ਨੱਚ ਰਹੀ ਆ। ਇਹ ਭਾੜੇ ਦੇ ਉੱਤੇ ਇਕੱਠੀਆਂ ਕੀਤੀਆਂ ਹੁੰਦੀਆਂ ਨੇ ਇਹੋ ਜੀਆਂ ਔਰਤਾਂ, ਕਿਰਾਏ ਤੇ ਲਿਆਂਦੀਆਂ ਹੁੰਦੀਆਂ ਨੇ। ਇਹਨਾਂ ਨੂੰ ਪਹਿਲਾਂ ਤਿਆਰੀ ਕਰਾਈ ਜਾਂਦੀ ਆ, ਫਿਰ ਮੈਕ ਦੇ ਵਿੱਚ ਇਹ ਬੋਲਦਾ। ਇਹੋ ਜੀਆਂ ਔਰਤਾਂ ਫਿਰ ਟਪੂਸੀਆਂ ਮਾਰਦੀਆਂ, ਨੱਚਦੀਆਂ ਤੇ ਸਾਡੇ ਭੋਲੇ ਭਾਲੇ ਲੋਕ ਗੁੰਮਰਾਹ ਹੋ ਜਾਂਦੇ ਆ। ਲਾਈ ਲੱਗ ਆ, ਪਤਾ ਹੀ ਆ, ਇਹਨਾਂ ਦੇ ਪਿੱਛੇ ਲੱਗ ਜਾਂਦੇ ਆ। ਤੇ ਅੱਜ ਮੈਂ ਇਹ ਤੋਂ ਪੁੱਛਦਾ Pastor BajinderSingh ਤੋਂ ਵੀ ਅੱਜ ਤੂੰ ਜੱਜ ਦੇ ਸਾਹਮਣੇ ਲੇਲੜੀਆਂ ਕਿਉਂ ਕੱਢਦਾ ਸੀ? ਤੂੰ ਤਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚੋਂ ਆਜ਼ਾਦ ਕਰਾਉਂਦਾ ਹੁੰਦਾ ਸੀ। ਤੂੰ ਤਾਂ ਕਹਿੰਦਾ ਸੀ ਚਾਹੇ ਚਾਰ ਕਤਲਾਂ ਦੇ ਮਾਮਲੇ ਦਰਜ ਹੋਣ, ਚਾਹੇ ਸਜ਼ਾ ਸੁਣਾਈ ਹੋਵੇ ਜੱਜ ਨੇ, ਹੈ ਵੀ ਤੂੰ ਬਰੀ ਕਰਾ ਦੇਂਗਾ। ਅੱਜ ਆਪਦੇ ਵਾਰੀ ਤੈਨੂੰ ਕਿਉਂ ਹੋ ਗਿਆ ਵੀ? ਅੱਜ Pastor ਬਲਜਿੰਦਰ ਸਿੰਘ, ਅੱਜ ਤੈਨੂੰ ਕੀ ਹੋ ਗਿਆ? ਸੋ ਇੱਥੋਂ ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਕਲਯੁਗ ਦਾ ਜ਼ਮਾਨਾ ਭਾਈ, ਇੱਥੇ ਕੋਈ ਬੰਦਾ ਰੱਬ ਨਹੀਂ ਹੈਗਾ। ਤੇ ਜਿਹੜੇ ਲੋਕ ਇਸ Pastor BajinderSingh ਦੇ ਪਿੱਛੇ ਲੱਗ ਕੇ ਆਪਦਾ ਧਰਮ ਪਰਿਵਰਤਨ ਕਰਦੇ ਸੀ, ਉਹ ਵੀ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ। ਪਿਓ ਇੱਕ ਹੀ ਹੁੰਦਾ, ਉਹ ਆ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ। ਜਣੇ ਖਣੇ ਨੂੰ ਪਿਓ ਨਹੀਂ ਬਣਾਈਦਾ ਹੁੰਦਾ, ਹਰੇਕ ਦੇ ਪਿੱਛੇ ਲੱਗ ਕੇ ਧਰਮ ਪਰਿਵਰਤਨ ਨਹੀਂ ਕਰੀਦਾ ਹੁੰਦਾ, ਠੀਕ ਹੈ? ਆਪਣਾ ਪਿਓ ਇੱਕ ਹੀ ਆ, ਉਹ ਆ ਅਕਾਲ ਪੁਰਖ ਪਰਮਾਤਮਾ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਵੀ ਜਾਂਦੇ ਹੋਏ ਕਹਿ ਕੇ ਗਏ ਆ ਕਿ ਮੇਥੋਂ ਬਾਅਦ ਸਿੱਖਾਂ ਦਾ ਇੱਕੋ ਇੱਕ ਗੁਰੂ ਆ, ਉਹ ਆ ਅਕਾਲ ਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਸ ਤੋਂ ਬਿਨਾਂ ਜੇ ਕੋਈ ਕਿਸੇ ਨੂੰ ਪੂਜਦਾ ਜਾਂ ਮੰਨਦਾ, ਕਿਸੇ ਦੇਹਧਾਰੀ ਦੀ ਪੂਜਾ ਕਰਦਾ, ਉਹ ਸਿੱਖ ਨਹੀਂ ਹੋ ਸਕਦਾ। ਇਹ ਬਹੁਤ ਵੱਡੀ ਗੱਲ ਆ ਜਿਹੜੀ ਆਪਾਂ ਨੂੰ ਹੁਣ ਸਿੱਖਣ ਨੂੰ ਮਿਲੀ ਆ। ਸੋ ਹੁਣ ਨਾ ਕਿਸੇ ਦੇ ਪਿੱਛੇ ਲੱਗ ਜਿਓ, ਹੱਥ ਜੋੜ ਕੇ ਬੇਨਤੀ ਆ ਮੇਰੀ।